ਦੇ ਉੱਤੇ ਰੱਖੀਂ, ਛੋਟਾ ਜਿਹਾ ਉੱਤੇ ਪਿਆ।
ਫੇਰ ਤਾਂ ਉੱਠ ਕੇ ਤਾਂ
ਨਹੀਂ, ਮੈਂ ਉੱਠਣਾ ਸੀ।
ਵਾਹਿਗੁਰੂ, ਵਾਹਿਗੁਰੂ, ਦਾਤਾ ਵਾਹਿਗੁਰੂ, ਵਾਹਿਗੁਰੂ। ਤੂੰ ਪ੍ਰਭ ਦਾਤਾ, ਦਾਨ ਮਤਿ ਪੂਰਾ, ਹਮ ਥਾਰੇ ਭਿਖਾਰੀ ਜੀਉ। ਤੂੰ ਪ੍ਰਭ ਦਾਤਾ, ਦਾਨ ਮਤਿ ਪੂਰਾ, ਹਮ ਥਾਰੇ ਭਿਖਾਰੀ ਜੀਉ। ਓ ਤੂੰ ਪ੍ਰਭ ਦਾਤਾ। ਓ ਤੂੰ ਪ੍ਰਭ ਦਾਤਾ, ਦਾਨ ਮਤਿ ਪੂਰਾ, ਤੂੰ ਪ੍ਰਭ ਦਾਤਾ, ਦਾਨ ਮਤਿ ਪੂਰਾ, ਹਮ ਥਾਰੇ ਭਿਖਾਰੀ ਜੀਉ। ਭਿਖਾਰੀ ਜੀਉ। ਮੈਂ ਕਿਆ ਮਾਗੋ, ਕਿਛ ਥਿਰ ਨ ਰਹਾਈ।
ਵਾਹਿਗੁਰੂ ਮੈਂ ਕਿਆ ਮੰਗੋ, ਕਿਛ ਥਿਰ ਨ ਰਹਾਈ। ਮੈਂ ਕਿਆ ਕਿਛ ਥਿਰ ਨ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ, ਹਰ ਦੀਜੈ ਨਾਮ ਪਿਆਰੀ ਜੀਉ। ਓ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ। ਹਮ ਥਾਰੇ ਭਿਖਾਰੀ ਜੀਉ, ਹਮ ਥਾਰੇ ਭਿਖਾਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਜੀ ਤੂੰ ਪ੍ਰਭ ਦਾਤਾ। ਘਟ ਘਟ ਰਵ ਰਿਆ ਬਨਵਾਰੀ, ਘਟ ਘਟ ਰਵ ਰਿਆ, ਘਟ ਘਟ ਰਵ ਰਿਆ ਬਨਵਾਰੀ, ਘਟ ਘਟ ਰਵ ਰਿਆ ਬਨ। ਜਲ ਥਲ ਮਹੀਅਲ ਗੁਪਤੋ ਵਰਤੈ, ਓ ਜਲ ਥਲ ਮਹੀਅਲ ਗੁਪਤੋ ਵਰਤੈ, ਜਲ ਥਲ ਮਹੀਅਲ। ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਓ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮਾਗੋ ਕਿਛ ਥਿਰ ਨਾ ਰਹਾਈ, ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀ, ਹਰ ਦੀਜੈ ਨਾਮ ਪਿਆਰੀ ਜੀ। ਦੀਜੈ ਨਾਮ, ਦੀਜੈ ਨਾਮ, ਹਰ ਦੀਜੈ ਨਾਮ, ਦੀਜੈ ਨਾਮ, ਦੀਜੈ ਨਾਮ, ਦੀਜੈ ਨਾਮ। ਨਾਮ ਵਾਹਿਗੁਰੂ ਨਾਮ ਵਾਹਿਗੁਰੂ ਨਾਮ ਵਾਹਿਗੁਰੂ ਵਾਹਿਗੁਰੂ ਨਾਮ ਵਾਹਿਗੁਰੂ ਨਾਮ ਵਾਹਿਗੁਰੂ ਨਾਮ। ਮਰਤ ਪਿਆਲ ਆਕਾਸ਼ ਦਿਖਾਇਓ, ਮਰਤ ਗੁਰ ਸਤਿਗੁਰ ਕਿਰਪਾ ਧਾਰੀ ਜੀਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਓ ਸੋ ਬ੍ਰਹਮ ਅਜੋਨੀ ਹੈ ਬਿਹੋਲੀ, ਸੋ ਬ੍ਰਹਮ ਆ ਹੈ ਵੀ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦ ਸੱਚ ਜੁਗਾਦ ਹੈ ਵੀ ਸੱਚ, ਨਾਨਕ ਹੋਸੀ। ਸੋ ਬ੍ਰਹਮ ਅਜੋਨੀ ਹੈ ਵੀ ਹੋਲੀ, ਘਟ ਭੀਤਰ ਦੇਖ ਮੁਰਾਰੀ ਜੀਓ, ਘਟ ਭੀਤਰ ਦੇਖ ਮੁਰਾਰੀ, ਘਟ ਭੀਤਰ ਦੇ, ਘਟ ਭੀਤਰ, ਘਟ ਭੀਤਰ ਦੇ, ਘਟ ਭੀਤਰ, ਘਟ ਭੀਤਰ ਦੇ, ਘਟ ਭੀਤਰ ਦੇ, ਘਟ ਭੀਤਰ ਮੁਰਾਰੀ ਜੀਓ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ ਦਾਨ ਮਤ। ਹਮ ਥਾਰੇ ਆ, ਹਮ ਥਾਰੇ ਭਿਖਾਰੀ ਜੀਓ। ਸਾਰੇ ਜਪੋ ਭਿਖਾਰੀ। ਵਾਹਿਗੁਰੂ ਤੂੰ ਪ੍ਰਭ ਦਾ ਦਾਤਾ, ਤੂੰ ਪ੍ਰਭ ਦਾ। ਸਤਿਗੁਰ ਬੰਧਨ ਤੋੜ ਨਿਰਾਰੇ, ਸਤਿਗੁਰ ਬੰਧਨ ਬਹੁੜ ਨ ਗਰਭ ਮਜਾਰੀ ਜੀਓ, ਬਹੁੜ ਨ ਗਰਭ ਮਜਾਰੀ। ਨਾਨਕ ਗਿਆਨ ਰਤਨ ਪਰਗਾਸਿਆ, ਨਾਨਕ ਗਿਆਨ ਹਰ ਮਨ ਵਸਿਆ ਨਿਰੰਕਾਰੀ ਜੀਓ। ਸਤਿਗੁਰ ਬੰਧਨ ਤੋੜ ਨਿਰਾਰੇ, ਸਤਿਗੁਰ ਬੰਧਨ ਬੰਧਨ ਤੋੜ ਬੁਲਾਵੇ ਰਾਮ, ਬੰਧਨ ਤੋੜ। ਮਨ ਮੈਂ ਲਾਗੇ ਸਾਚ ਧਿਆਨ, ਮਨ ਮੈਂ ਲਾਗੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਲਿਹਾਰੀ ਗੁਰ ਆਪ ਲੈ ਦਿਉਹਾੜੀ ਸਦ। ਓ ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ। ਜੇ ਸੋ ਚਲਦਾ ਊਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੋਂਦਿਆਂ ਗੁਰ ਮਿਲ। ਸਤਿਗੁਰ ਬੰਧਨ ਤੋੜ ਨਿਰਾਰੇ, ਸਤਿਗੁਰ, ਸਤਿਗੁਰ ਬੰਧਨ ਤੋੜ ਨਿਰਾਰੇ। ਬਹੁੜ ਨ ਗਰਭ ਮਝਾਰੀ ਜੀਉ, ਬਹੁੜ ਨ ਗਰਭ। ਓ ਨਾਨਕ ਗਿਆਨ ਰਤਨ ਪਰਗਾਸਿਆ। ਹਰ ਮਨ ਵਸਿਆ ਨਿਰੰਕਾਰੀ ਜੀਉ, ਹਰ ਮਨ ਵਸਿਆ ਨਿਰੰਕਾਰੀ। ਵਾਹਿਗੁਰੂ, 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 ਜਪ ਲੋ ਸਾਰੇ ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ, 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 ਪਿਆਰਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਂ ਕਿਆ ਮਾਂਗੋ, ਕਿਛ ਥਿਰ ਨ ਰਹਾਈ। ਮੈਂ ਕਿਆ ਮਾਂਗੋ, ਕਿਛ ਥਿਰ ਨ ਰਹਾਈ। ਹਾਂ, ਮੈਂ ਕਿਆ ਮਾਂਗੋ, ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀ। ਹਰ ਦੀਜੈ ਨਾਮ ਪਿਆਰੀ ਜੀਉ। ਜਪੋ ਜੀ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਹਾਂ ਭਿਖਾਰੀ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਜਗਤ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਜਗਤ ਸਭ ਕੋ ਦਾਤਾ, ਸਭ ਕੋ ਦਾਤਾ ਰਾਮ। ਦਾਤਾ ਰਾਮ, ਦਾਤਾ ਰਾਮ, ਦਾਤਾ ਰਾਮ, ਦਾਤਾ ਰਾਮ ਵਾਹਿਗੁਰੂ, ਦਾਤਾ ਰਾਮ, ਦਾਤਾ ਰਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਕਹੋ ਨਾਨਕ ਮਨ ਸਿਮਰ ਤਹਿ, ਕਹੋ ਨਾਨਕ ਮਨ, ਕਹੋ ਨਾਨਕ ਮਨ ਸਿਮਰ ਤਹਿ, ਪੂਰਨ ਪੂਰਨ ਹੋਵੇ ਕਾਮ, ਪੂਰਨ ਹੋਵੇ ਕਾਮ, ਪੂਰਨ ਹੋਵੇ ਕਾਮ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ, ਸੋਈ ਦੇ ਆਧਾਰ, ਸੋਈ ਦੇ ਆਧਾਰ, ਸੋਈ ਦੇ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ। ਜਪੋ ਤੂੰ ਪ੍ਰਭ ਦਾਤਾ, ਹਾਂ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀ, ਆ ਹਮ ਭਿਖਾਰੀ। ਮੈਂ ਕਿਆ ਮਾਂਗੋ ਕਿਛ ਥਿਰ ਨਾ ਰਹਾਈ, ਮੈਂ ਕਿਆ ਮਾਂਗੋ ਹਰ ਦੀਜੈ ਨਾਮ ਪਿਆਰੀ ਜੀ, ਹਰ ਦੀਜੈ ਨਾਮ ਪਿਆਰੀ। ਓ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ, ਆ ਹਮ ਥਾਰੇ ਭਿਖਾਰੀ ਜੀਓ ਭਿਖਾਰੀ। ਸ਼੍ਰੀ ਕਿਆ ਮੰਗੋ ਸੇਵਿਆ ਸਦਾ ਦਾਤਾਰ, ਨੀਤ ਨਵਾਂ ਸਦਾ ਸਦਾ ਛਡਾਏ ਸੋਏ। ਦਿਆਲ ਤੇਰੇ ਨਾਮ ਤਰਾਂ ਸਦ ਕੁਰਬਾਨੇ ਜਾਉ। ਸਰਬੰਗ ਸਾਚਾ ਏਕ ਹੈ ਨਾਹੀ ਕੋਏ, ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਤਾ ਕੀ ਸੇਵਾ ਜਾ ਕੋ। ਵਾਹਿਗੁਰੂ ਜੀ ਤੁਹਾਡੀ ਸੇਵਾ ਹੀ ਕਰ ਸਕਦਾ ਜਿਹਦੇ ਤੇ ਤੁਹਾਡੀ ਨਜ਼ਰ ਹੋ ਜਾਏ। ਆਖੋ ਵਾਹਿਗੁਰੂ। ਜੇ ਤੇ ਤੁਸੀਂ ਖੁਸ਼ ਹੋ ਜਾਂਦੇ ਹੋ ਨਾ, ਉਹਨੂੰ ਤੁਸੀਂ ਆਪਣੀ ਸੇਵਾ ਵਿੱਚ ਲਾ ਲਓ, ਭਾਵੇਂ ਉਹ ਸੇਵਾ ਜਿੱਦਾਂ ਦੀ ਵੀ ਹੋਵੇ। ਆਖੋ ਵਾਹਿਗੁਰੂ। ਜੀ ਫਿਰ ਬੜੇ ਪਿਆਰ ਨਾਲ ਕਹਿੰਦੇ, ਤੁਧ ਬਾਝ ਪਿਆਰੇ ਕੇਵ ਰੰਗ, ਤੇਰੇ ਬਿਨਾਂ ਮੈਂ ਕਿੱਦਾਂ ਰਹਿ ਸਕਦਾ। ਆਖੋ ਵਾਹਿਗੁਰੂ। ਤੁਧ ਬਾਝ ਪਿਆਰੇ ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ। ਬਸ ਮੈਨੂੰ ਤੇ ਆਹ ਖੁਸ਼ੀ ਦੇ ਕਿ ਮੈਂ ਤੇਰੇ ਨਾਮ ਨਾਲ ਲੱਗਾ ਹੀ ਰਹਾਂ। ਆਖੋ ਵਾਹਿਗੁਰੂ, ਵਾਹਿਗੁਰੂ। ਬਸ ਜਿੰਨੇ ਸਵਾਸ ਮੇਰੇ ਬਾਕੀ ਨੇ ਨਾ, ਇਹ ਸਾਰੇ ਸਵਾਸਾਂ 'ਚ ਮੈਂ ਤੇਰਾ ਨਾਮ ਜਪਾਂ। ਆਖੋ ਵਾਹਿਗੁਰੂ। ਤੇਰੀ ਵਡਿਆਈ ਕਰਾਂ, ਤੇਰੇ ਗੁਣ ਗਾਵਾਂ।
ਵੱਡੀ ਗੱਲ ਇਹ ਨਹੀਂ ਕਿ ਸਾਨੂੰ 100 ਸਾਲ ਦੀ ਉਮਰ ਮਿਲਦੀ ਹੈ ਕਿ 50 ਦੀ। ਆਖੋ ਵਾਹਿਗੁਰੂ, ਬੋਲੋ ਵਾਹਿਗੁਰੂ। ਵੱਡੀ ਇਹ ਕਿ ਜਿੰਨੀ ਮਿਲੀ ਉਹਦੇ 'ਚ ਰਿਜ਼ਲਟ ਕੀ ਆਇਆ, ਸਾਡਾ ਰਿਜ਼ਲਟ ਕੀ ਹੈ। ਭਾਵੇਂ ਬੱਚਾ ਇੱਕ ਪੀਰੀਅਡ ਲਗਾਵੇ, ਆਖੋ ਵਾਹਿਗੁਰੂ। ਸਵਾਲ ਹੈ ਕਿ ਜਿਹੜਾ ਇੱਕ ਪੀਰੀਅਡ ਲਗਾ ਕੇ ਸਿੱਖ ਕੇ ਕੀ ਆਇਆ? ਉੱਥੇ ਤਾਂ ਇਹੀ ਹੈ ਨਾ, ਸਿੱਖਿਆ ਔਰ ਉਹਨੂੰ ਕਮਾਇਆ। ਪਹਿਲੇ ਸੁਣਿਆ ਦੀ ਪੌੜੀ ਹੈ, ਫਿਰ ਮੰਨੇ ਦੀਆਂ ਪੌੜੀਆਂ। ਆਖੋ ਵਾਹਿਗੁਰੂ। ਪਹਿਲੇ ਸੁਣ ਲਓ ਚੰਗੀ ਤਰ੍ਹਾਂ, ਫਿਰ ਮਹਾਰਾਜ ਕਹਿੰਦੇ ਸੁਣ ਕੇ ਵੀ ਬੜੀ ਕਿਰਪਾ ਹੋਣੀ ਹੈ। ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ। ਬੜੀ ਬਖਸ਼ਿਸ਼ ਹੈ ਸੁਣਨ ਚ। ਪਰ ਜੇ ਮੰਨ ਹੀ ਲਓ, ਮਹਾਰਾਜ ਕਹਿੰਦੇ ਫਿਰ ਮੈਂ ਦੱਸ ਹੀ ਨਹੀਂ ਸਕਦਾ, ਮੰਨੇ ਕੀ ਗਤ, ਦੱਸ ਹੀ ਨਹੀਂ ਸਕਦਾ ਕਿੰਨੀ ਕਿਰਪਾ ਹੋ ਸਕਦੀ। ਤੋ ਗੁਰੂ ਦੀ ਗੱਲ ਮੰਨਣੀ, ਗੁਰੂ ਵੱਲ ਧਿਆਨ ਰੱਖਣਾ, ਦੁਨੀਆ ਦੇ ਝੂਠੇ ਲਾਲਚਾਂ ਤੋਂ। ਬੜੇ ਪਿਆਰੇ ਆ ਨੇਤਰ ਦਿੱਤੇ ਗੁਰੂ ਸਾਹਿਬ ਨੇ ਸਾਨੂੰ, ਜਿੰਨਾ ਮਰਜ਼ੀ ਅੰਮ੍ਰਿਤ ਲੈ ਜਾਓ ਇਹਦੇ ਨਾਲ। ਆਖੋ ਵਾਹਿਗੁਰੂ, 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 ਵਾਹਿਗੁਰੂ। ਅੱਖੀਓਂ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ। ਜਗਤ ਤਮਾਸ਼ਾ ਜਮ ਜਮ ਤੱਕੋ, ਤੱਕਦਿਆਂ ਤੱਕਦਿਆਂ ਥੱਕੋ ਨਾ। ਆਖੋ ਵਾਹਿਗੁਰੂ। ਭਾਈ ਵੀਰ ਸਿੰਘ ਕਹਿੰਦੇ ਵੀ ਤੁਹਾਨੂੰ ਕੌਣ ਕਹਿੰਦਾ ਨਾ ਤੱਕੋ? ਤੱਕੋ, ਇਹ ਰੱਬ ਨੇ ਕੁਦਰਤ ਬਣਾਈ ਹੈ, ਦੇਖੋ। ਪਰ ਇਸ ਕੁਦਰਤ ਵਿੱਚ ਵਾਹਿਗੁਰੂ ਬੈਠਾ ਹੈ, ਇਸ ਰੂਪ 'ਚ ਦੇਖੋ ਬਸ। ਆਖੋ ਵਾਹਿਗੁਰੂ, ਵਾਹਿਗੁਰੂ। ਵਿੱਚ ਇੱਕ ਪੰਕਤੀ ਮੈਨੂੰ ਵਿੱਚੋਂ ਮਿਸ ਕਰ ਰਿਹਾ ਮੈਂ, ਉਹਦੇ 'ਚ ਪੰਕਤੀ ਆਉਂਦੀ ਹੈ ਕਿ ਇਸ ਜਗਤ ਤਮਾਸ਼ੇ ਨੂੰ ਜ਼ਹਿਰ ਬਣਾ ਕੇ ਫੱਕੋ ਨਾ। ਆਖੋ ਵਾਹਿਗੁਰੂ। ਕਹਿੰਦੇ ਇਹ ਅੰਮ੍ਰਿਤ ਹੈ, ਪਰ ਇਹਨੂੰ ਜ਼ਹਿਰ ਬਣਾਣਾ। ਜਦੋਂ ਅਸੀਂ ਆਪਣਾ ਸਾਰਾ ਧਿਆਨ ਗਲਤ ਪਾਸੇ ਲਾ ਦਿੰਦੇ ਹਾਂ, ਫਿਰ ਇਹਨਾਂ ਅੱਖਾਂ ਨਾਲ ਮੈਲ ਅੰਦਰ ਜਾਂਦੀ ਹੈ। ਆਖੋ ਵਾਹਿਗੁਰੂ। ਹੈ ਕੀ ਹੈ? ਇਹ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ। ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ ਹਰ ਬਿਨ। ਇੱਕ ਪਾਸੇ ਅੰਮ੍ਰਿਤ ਅੰਦਰ ਜਾਂਦਾ ਹੈ ਤੇ ਐਡੇ ਵਧੀਆ ਰਿਜ਼ਲਟ ਆਉਂਦੇ ਆ ਜੀਵਨ ਦੇ, ਬੰਦਾ ਐ ਬਾਗੋ ਬਾਗ ਹੋ ਜਾਂਦਾ, ਕਹਿੰਦਾ ਵਾਹ ਬਈ ਵਾਹ, ਐਡੀ ਬਖਸ਼ਿਸ਼ ਸੀ, ਮੈਂ ਐਡੀ ਲੇਟ ਕਿਉਂ ਕੀਤਾ? ਆਖੋ ਵਾਹਿਗੁਰੂ। ਇੱਕ ਪਾਸੇ ਗੁਰਬਾਣੀ ਦੇ ਰਾਹੀਂ ਮੈਂ ਹਰ ਬੰਦੇ ਵਿੱਚ ਰੱਬ ਨੂੰ ਸੋਚਿਆ, ਹਰ ਬੰਦੇ ਵਿੱਚ ਸਭ ਮਹਿ ਜੋਤ ਜੋਤ। ਬਾਣੀ ਨੇ ਮੈਨੂੰ ਐਡੀ ਦ੍ਰਿਸ਼ਟੀ ਦੇ ਦਿੱਤੀ ਵੀ ਮੈਂ ਬੋਲਣਾ ਹੀ ਨਹੀਂ ਮਾੜਾ, ਮੈਂ ਤੱਕਣਾ ਹੀ ਵਧੀਆ। ਤੇ ਜਿਸ ਪਾਸੇ ਮੈਨੂੰ ਪਤਾ ਹੈ ਕਿ ਇਸ ਪਾਸੇ ਮੇਰੇ ਸਤਿਗੁਰ ਦੀ ਮਨਜ਼ੂਰੀ ਨਹੀਂ, ਆਖੋ ਵਾਹਿਗੁਰੂ। ਇਸ ਪਾਸੇ ਸਤਿਗੁਰ ਨੇ ਕਿਹਾ ਜੋਗਿਆ ਤੂੰ ਨਹੀਂ ਜਾਣਾ, ਆਖੋ ਵਾਹਿਗੁਰੂ। ਮਤਾ ਕਿਤੇ ਸੋਚਣਾ ਕਿ ਅੱਜ ਪੌੜੀਆਂ ਬਾਹਰ ਨੇ, ਅੱਜ ਪੌੜੀਆਂ ਘਰੇ ਹੀ ਨੇ, ਆਖੋ ਵਾਹਿਗੁਰੂ। ਬਚਾ ਕੇ ਰੱਖਣਾ ਮਨ ਨੂੰ, ਬੋਲੋ ਵਾਹਿਗੁਰੂ। ਅੱਜ ਹੀ ਸੱਚਖੰਡ ਦੀਆਂ ਪੌੜੀਆਂ ਵੀ ਘਰੇ ਨੇ ਤੇ ਨਰਕ ਦੀਆਂ ਪੌੜੀਆਂ ਵੀ, ਆਖੋ ਵਾਹਿਗੁਰੂ।
ਜਿੰਨਾ ਆ ਦੇਖੋ ਆਈ ਗ੍ਰੰਥ ਹੈ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ ਵਿੱਚ ਪਾਇਆ। ਦੇਣ ਵਾਲੇ ਨੇ ਚਲੋ ਸਾਨੂੰ ਇੱਕ ਬੜੀ ਸੋਹਣੀ ਚੀਜ਼ ਦਿੱਤੀ ਹੈ, ਪਰ ਜੇ ਅਸੀਂ ਇਹਦੇ ਵਿੱਚ ਇਹ ਦੇਖ ਕੇ ਇਹਦੇ 'ਚ ਅਰਥ ਪੜ੍ਹਾਂਗੇ ਸ਼ਬਦਾਂ ਦੇ, ਸਾਡੇ ਖਿਆਲ ਪਤਾ ਨਹੀਂ ਕਿਹੜੇ ਮਹਿਲਾਂ 'ਚ ਚਲੇ ਜਾਣਗੇ। ਇੱਕ ਤੋਂ ਬਾਅਦ ਇੱਕ ਸ਼ਬਦ ਇੰਨਾ ਡੂੰਘਾ, ਇੰਨਾ ਰਸ ਵਾਲਾ, ਇੰਨਾ ਬਖਸ਼ਿਸ਼ ਵਾਲਾ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਵੀ 1, 2, 3 ਹਰ ਸ਼ਬਦ ਕਹਿੰਦਾ ਹੈ। ਤੂੰ ਜੁੜ ਕੇ ਤਾਂ ਦੇਖ, ਚੌਂਕੜਾ ਲਾ ਕੇ ਤਾਂ ਦੇਖ, ਆਖੋ ਵਾਹਿਗੁਰੂ। ਤੂੰ ਗੁਰੂ ਕੋਲ ਮੰਗ ਕੇ ਤਾਂ ਦੇਖ। ਅਸੀਂ ਮੰਗਦੇ ਹਾਂ ਧਨ ਦੇ ਦਿਓ, ਦੌਲਤਾਂ ਦੇ ਦਿਓ, ਫੈਕਟਰੀਆਂ ਦੇ ਦਿਓ, ਆਖੋ ਵਾਹਿਗੁਰੂ। ਤੇ ਗੁਰੂ ਕਹਿੰਦਾ ਤੂੰ ਕਦੇ ਤਾਂ ਕਹਿ ਮੈਨੂੰ ਸਿਮਰਨ ਦੇ ਦਿਓ, ਮਹਾਰਾਜ ਆਪਣਾ ਨਾਮ ਦੇ ਦਿਓ ਮੈਨੂੰ। ਹੁਣੇ ਆਇਆ ਨਾ ਸ਼ਬਦ, ਦੇਖੋ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਕਿ ਤੂੰ ਪ੍ਰਭ ਦਾਤਾ, ਤੂੰ ਪ੍ਰਭ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ, ਹਮ ਥਾਰੇ ਭਿਖਾਰੀ। ਤੂੰ ਪ੍ਰਭ ਦਾਤਾ ਦਾਨ। ਫਿਰ ਕੀ ਕਿਹਾ? ਮੈਂ ਕਿਆ ਮਾਂਗੋ ਕਿਛ ਥਿਰ, ਹਰ ਦੀਜੈ ਨਾਮ ਪਿਆਰਾ। ਮੰਗਣ ਵਾਲਾ ਇਹ ਮੰਗੇ। ਆਪਾਂ ਇੱਕ ਉਦਾਹਰਨ ਕਈ ਵਾਰੀ ਕੀਤੀ ਹੈ ਬਈ ਇੱਕ ਬੰਦਾ ਮਿਹਨਤ ਕਰਦਾ ਹੈ, ਪਰ ਮਿਹਨਤ ਮਿਹਨਤ 'ਚ ਫਰਕ ਹੈ। ਇੱਕ ਸਾਰਾ ਦਿਨ ਦਿਹਾੜੀ ਕਮਾਉਂਦਾ ਹੈ, ਮਜ਼ਦੂਰੀ ਕਰਦਾ ਹੈ, 500 ਰੁਪਏ, 700 ਰੁਪਏ ਘਰ ਲੈ ਆਉਂਦਾ ਅੱਜ ਵੀ, ਹੈ ਨਾ। ਇੱਕ ਬੰਦਾ ਕੱਪੜੇ ਦੀ ਦੁਕਾਨ ਤੇ ਬੈਠਾ ਹੈ, ਮਿਹਨਤ ਉਹਦੇ ਨਾਲੋਂ ਘੱਟ ਹੈ ਮਜ਼ਦੂਰ ਨਾਲੋਂ, ਪਰ ਕਮਾਈ ਜ਼ਿਆਦਾ ਹੈ। ਆਖੋ ਵਾਹਿਗੁਰੂ। ਇੱਕ ਉਸ ਤੋਂ ਉੱਪਰ ਹੈ ਜਿਹੜਾ ਆ ਸੋਨੇ ਦਾ ਕੰਮ ਕਰਦਾ ਹੈ, ਗਹਿਣਿਆਂ ਦਾ ਕੰਮ ਕਰਦਾ ਹੈ। ਇੱਕ ਗਾਹਕ ਆ ਜੇ ਤਾਂ ਕੱਪੜੇ ਵਾਲੇ ਨਾਲੋਂ ਕਈ ਗੁਣਾ ਵੱਧ ਕਮਾ ਜਾਏਗਾ। ਆਖੋ ਵਾਹਿਗੁਰੂ। ਉਹਨੂੰ ਇੱਕ ਦਿਨ ਨਹੀਂ, ਉਹਨੂੰ ਹਫ਼ਤੇ ਵਿੱਚ ਵੀ ਇੱਕ ਗਾਹਕ ਬਹੁਤ ਹੈ। ਆਖੋ ਵਾਹਿਗੁਰੂ। ਉਹ ਇੱਦਾਂ ਇੱਦਾਂ ਦੇ ਕੰਮ ਕਰ ਜਾਂਦੇ ਆ ਲੋਕ। ਆਖੋ ਵਾਹਿਗੁਰੂ। ਖੈਰ, ਕਮਾਈ ਇਹਨਾਂ ਦੀ ਜ਼ਿਆਦਾ। ਇੱਦਾਂ ਹੀ ਸੱਚੇ ਪਾਤਸ਼ਾਹ ਕਹਿੰਦੇ ਹੈ, ਜਿਹੜਾ ਆਪਣੇ ਸਤਿਗੁਰ ਦੀ ਸੇਵਾ ਕਰਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਤੱਖ ਜਾਣ ਕੇ ਉਹਨਾਂ ਦੀ ਸੇਵਾ ਕਰਦਾ ਹੈ, ਉਹਨਾਂ ਦੀ ਦਿੱਤੀ ਬਾਣੀ ਨੂੰ ਪੜ੍ਹਦਾ ਹੈ, ਫਿਰ ਉਹਨੂੰ ਘਾਲ ਥੱਕਣ ਦੀ ਲੋੜ ਨਹੀਂ ਪੈਣੀ, ਉਹਦੇ ਕੰਮ ਛੇਤੀ ਸਵਰਨਗੇ। ਆਖੋ ਵਾਹਿਗੁਰੂ। ਕਿਉਂਕਿ ਕਿਉਂ ਹੋਣਗੇ? ਕਹਿੰਦਾ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਉੱਥੇ ਫਿਰ ਗੁਰੂ ਆਪ ਦੌੜਦਾ ਆਪਣੇ ਸੇਵਕ ਲਈ, ਭੱਜ ਕੇ ਜਾਂਦਾ, ਧਾਵੇ ਹੁੰਦਾ ਭੱਜ ਕੇ ਜਾਣਾ।
ਇਹ ਗੁਰੂ ਜੀ ਦੀ ਆਪਣੀ ਬਾਣੀ ਹੈ ਨਾ ਜੀ। ਗੁਰੂ ਸਾਹਿਬ ਕਹਿ ਰਹੇ ਨੇ, ਤੂੰ ਸੇਵਕ ਬਣ ਕੇ ਤਾਂ ਦੇਖ, ਤੂੰ ਸੇਵਾ ਕਰਕੇ ਤਾਂ ਦੇਖ। ਤੋ ਅਰਦਾਸ ਹੈ, ਗੁਰੂ ਜੀ ਸਾਨੂੰ ਵੀ ਇਸ ਪਾਸੇ ਦਾ ਹਮੇਸ਼ਾ ਜਗਾ ਕੇ ਰੱਖਣ, ਸਾਰੇ ਦਿਨ ਵਿੱਚ ਸਾਡੇ ਕੋਲੋਂ ਐਸੇ ਕੰਮ ਕਰਾਉਣ ਜਿਹਦੇ ਵਿੱਚ ਉਹਨਾਂ ਦੀ ਯਾਦ ਬਣੀ ਰਵੇ ਔਰ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਰਹੀਏ। ਸਤਿਗੁਰੂ ਸਾਰਿਆਂ ਦਾ ਧਿਆਨ ਰੱਖਣ। ਦੀ ਖਿਮਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਜਿਨੀ ਨਾਮ ਧਿਆਇਆ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹਿਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮਾਂਗੇ ਸੋਈ ਸੋਈ ਪਾਵੈ, ਦੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੂਹੂੰ ਤੇ ਛੂਟੈ, ਭਵ ਜਲ ਜਗਤ ਤਰਾਇਣ। ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ।